ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਕੰਬਲ ਨਾ ਤਿੰਨ ਦਿਨ ਪਹਿਲਾਂ ਧੋਇਆ ਸੀ ਜੀ, ਇਹ ਸੁੱਕ ਕੇ ਐਨ ਡਰਾਈ ਹੋ ਗਿਆ ਜੀ ਤੇ ਚੰਗੀ ਤਰ੍ਹਾਂ ਸੁੱਕ ਗਿਆ ਜੀ। ਇਹ ਆਪਣਾ ਕੰਬਲ ਨਾ ਰਿਸ਼ਤੇਦਾਰਾਂ ਵਾਸਤੇ ਰੱਖਿਆ ਹੋਇਆ ਸੀ ਤੇ ਹੁਣ ਆਪਣੇ ਰਿਸ਼ਤੇਦਾਰ ਜਿਸ ਤਰ੍ਹਾਂ ਵੀ ਆਂਦੇ ਆਂਦੇ ਆ ਤੇ ਆਪਾਂ ਕੱਢ ਲੈਂਦੇ ਸੀ ਕੰਬਲ, ਤੇ ਥੋੜਾ ਜਿਹਾ ਇਹ ਗੰਦਾ ਹੋ ਗਿਆ ਸੀ, ਇਸ ਕਰਕੇ ਆਪਾਂ ਹੁਣ ਕੰਬਲ ਧੋਤਾ ਸੀ ਤੇ ਹੁਣ ਇਹ ਸੁੱਕ ਗਿਆ ਜੀ। ਤੇ ਇਹਦੇ ਵਾਸਤੇ ਲਿਆ ਆਪਾਂ ਸਾੜ, ਤੇ ਹੁਣ ਉਹ ਆਪਾਂ ਸਾੜ ਪਾਵਾਂਗੇ ਜੀ, ਸਾੜ ਵੀ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਵਧੀਆ ਸੀ ਸਾੜ ਲਿਆ ਜੀ ਇਹਨੂੰ, ਦੋ ਦਿਨ ਹੋ ਗਏ ਜੀ ਸਾੜ ਲਿਆਂਦੇ ਨੂੰ, ਬਸ ਚੜਾਇਆ ਗਿਆ ਨਹੀਂ। ਤੇ ਮੈਂ ਚਲੋ ਸੁੱਕ ਜਾਣ ਦੇ, ਕੰਬਲ ਨੂੰ ਚੰਗੀ ਤਰ੍ਹਾਂ ਡਰਾਈ ਹੋ ਜਾਣ ਦੇ, ਤਾਂ ਕਰਕੇ ਆਪਾਂ ਕੰਬਲ ਤੇ ਸਾੜ ਚੜਾਇਆ ਨਹੀਂ। ਅੱਜ ਆਪਾਂ ਕੰਬਲ ਤੇ ਸਾੜ ਚੜਾਵਾਂਗੇ, ਸੋਨੂੰ ਵੀ ਦਿਖਾਵਾਂਗੇ ਜੀ। ਤੇ ਲਓ ਜੀ ਦੇਖੋ, ਆ ਲਿਆਂਦਾ ਸੀ ਜੀ ਆਪਾਂ ਸਾੜ, ਤੇ ਸਾੜ ਬਹੁਤ ਵਧੀਆ ਜੀ ਤੇ ਇੰਨਾ ਗਰਮ ਆ ਤੇ ਕਿੰਗ ਸਾਈਜ਼ ਆ ਜੀ ਤੇ ਬਹੁਤ ਵਧੀਆ ਸਾੜ ਆ ਜੀ। ਤੇ ਲਓ ਜੀ ਹੁਣ ਆਪਾਂ ਨੂੰ ਚੜਾ ਲਈਏ ਸਾੜ ਨੂੰ, ਠੀਕ ਆ ਜੀ। ਲਓ ਜੀ ਦੀਦੀ ਲੱਗੀ ਸੀ ਨਾਲ ਸਾੜ ਚੜਾਉਣ ਵਾਸਤੇ ਸਾੜ, ਤੇ ਸਾੜ ਨਾ ਵੀ ਇਹਦੇ ਗੱਭੇ ਜਿੱਪ ਲੱਗੀ ਹੋਈ ਹੈ ਤੇ ਸਾਈਡਾਂ ਤੋਂ ਇਹ ਸਾਰਾ ਬੰਦ ਕਰਿਆ ਤੇ ਫਿਰ ਨਾ ਚੜਾਉਣਾ ਜਿਹਾ ਔਖਾ ਲੱਗਦਾ ਗਾ। ਆਪਾਂ ਦੀਦੀ ਦੀ ਹੈਲਪ ਲਈ ਆ ਤੇ ਦੀਦੀ ਨੂੰ ਲਾਇਆ ਨਾਲ। ਤੇ ਜੇ ਤਾਂ ਸਾਰਾ ਹੈ ਨਾ ਖੁੱਲ੍ਹਾ ਹੋਵੇ, ਮੂਹਰੋਂ ਜਿੱਪ ਨਾ ਲੱਗੀ ਹੋਵੇ ਵੀ ਚੱਲ ਆਪਾਂ ਨੂੰ ਟਾਂਕੇ ਲਾਉਣੇ ਪੈਣ, ਫਿਰ ਨਾ ਸੌਖਾ ਸਾ ਸਾੜ ਚੜ੍ਹ ਜਾਂਦਾ। ਅਤੇ ਜਾਂ ਵੀ ਸਾਰੀ ਜਿੱਪ ਖੁੱਲ੍ਹਦੀ ਹੋਵੇ ਫਿਰ ਬਹੁਤ ਸੌਖੇ ਤਰੀਕੇ ਨਾਲ ਸਾੜ ਚੜ੍ਹ ਜਾਂਦਾ। ਇਸ ਕਰਕੇ ਫਿਰ ਦੀਦੀ ਦੀ ਹੈਲਪ ਲਈ ਹੈ, ਦੋ ਜਣਿਆਂ ਦਾ ਕੰਮ ਸੀ। ਅਤੇ ਨਾਲੇ ਆਪਣਾ ਜਿਹੜਾ ਕੰਬਲ ਆ ਨਾ ਉਹ ਬਹੁਤ ਜ਼ਿਆਦਾ ਹੈਵੀ ਆ, ਭਾਰਾ ਵੀ ਬਹੁਤ ਜ਼ਿਆਦਾ ਗਾ ਅਤੇ ਡਬਲ ਬੈੱਡ ਦਾ ਊਂ ਆ ਅਤੇ ਇੱਕ ਇਹ ਹੈ ਭਾਰਾ ਗਾ, ਇਸ ਕਰਕੇ ਦੀਦੀ ਨੂੰ ਆਪਾਂ ਨਾਲ ਲਾਇਆ ਜੀ। ਅਤੇ ਲਓ ਜੀ ਹੁਣ ਆਪਾਂ ਸਾਰਾ ਹੈ ਨਾ ਸਾੜ ਚੰਗੀ ਤਰ੍ਹਾਂ ਅਤੇ ਆਇਆ ਵੀ ਇਹ ਐਨ ਪ੍ਰੋਪਰ ਅਤੇ ਪੂਰਾ ਪੂਰਾ, ਨਾ ਵੱਧ ਨਾ ਘੱਟ, ਹੈ ਨਾ ਚਾਰੇ ਖੂੰਜਿਆਂ 'ਚੋਂ ਨਾ ਅਤੇ ਵਧੀਆ ਆ ਗਿਆ ਹੈ ਨਾ। ਦੇਖੋ ਖੂੰਜੇ ਬਿਲਕੁਲ ਹੈ ਨਾ ਸਹੀ ਆਇਆ, ਨਹੀਂ ਵੀ ਕਈ ਵਾਰੀ ਵੱਡਾ ਛੋਟਾ ਹੁੰਦਾ ਗਾ, ਬਿਲਕੁਲ ਸਹੀ ਆਇਆ ਜੀ। ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ ਇਹ ਸਾੜ। ਅਤੇ ਠੀਕ ਆ ਜੀ। ਅਤੇ ਹੁਣ ਇਹ ਚੜ੍ਹ ਗਿਆ ਚਾਰੇ ਪਾਸੇ ਤੋਂ, ਅਤੇ ਹੁਣ ਆਪਾਂ ਇਹਦੀ ਜਿੱਪ ਆ ਜਿਹੜੀ ਉਹ ਬੰਦ ਕਰ ਦਾਂਗੇ, ਠੀਕ ਆ ਜੀ।
ਆਪਾਂ ਇਹਦੀ ਤਹਿ ਲਗਾ ਦਿੰਨੇ ਆ, ਠੀਕ ਆ ਜੀ।
ਅਤੇ ਲਓ ਜੀ ਹੁਣ ਆਪਾਂ ਜਿੱਪ ਬੰਦ ਕਰਕੇ ਇਹਦੀ ਲੱਗੀ ਸੀ ਤੈਅ ਲਗਾਉਣ, ਅਤੇ ਹੁਣ ਤੈਅ ਲਗਾ ਕੇ ਇਸ ਨੂੰ ਰੱਖ ਦਾਂਗੇ ਜੀ।
ਤਹਿ ਲਗਾਣੇ ਦਾ ਬਹੁਤ ਸੌਖੇ ਤਰੀਕਾ। ਤੇ ਲਓ ਜੀ, ਫੋਲਡ ਕਰਤਾ ਭੈਣ ਨੇ।
ਅਤੇ ਬਹੁਤ ਵਧੀਆ ਲੱਗੀ ਮੈਨੂੰ ਸਾੜ ਇਸਕਾ ਅਤੇ ਪੂਰਾ ਪੂਰਾ ਪ੍ਰੋਪਰ ਐਨ। ਅਤੇ ਲਓ ਜੀ ਇੱਥੇ ਆਪਾਂ ਵੀਡੀਓ ਦਾ ਕਰਾਂਗੇ ਐਂਡ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਲਾਇਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਲਓ ਜੀ, ਤੇ ਇੱਥੇ ਕਰਦੇ ਆਪਾਂ ਵੀਡੀਓ the ਐਂਡ। ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਅਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
Okay, bye.